kapurthala ਦੇ ਸਦਰ ਥਾਣਾ ਪੁਲਿਸ ਦੀ ਕਸਟਡੀ ਵਿੱਚ ਇੱਕ ਐਨਡੀਪੀਐਸ ਦੇ ਆਰੋਪੀ ਦੀ ਸ਼ੱਕੀ ਹਾਲਾਤਾਂ ਵਿੱਚ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਆਰੋਪੀ ਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਲਿਆਂਦਾ ਗਿਆ, ਜਿੱਥੇ ਡਿਊਟੀ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਇਸ ਮਾਮਲੇ ਦੀ ਨਿਆਂਇਕ ਜਾਂਚ ਵੀ ਕੀਤੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਵਿਨੋਦ ਕੁਮਾਰ ਦੀ ਲਾਸ਼ ਦਾ ਪੋਸਟਮਾਰਟਮ ਲਿਖੇ ਜਾਣ ਤੱਕ ਜੀਐਮਆਈਸੀ ਭਾਵਨਾ ਭਰਤੀ ਦੀ ਹਾਜ਼ਰੀ 'ਚ ਕੀਤਾ ਜਾ ਰਿਹਾ ਹੈ। ਇਸ ਦੀ ਪੁਸ਼ਟੀ ਡੀਐਸਪੀ ਸਬ ਡਿਵੀਜ਼ਨਲ ਦੀਪਕ ਕਰਨ ਸਿੰਘ ਨੇ ਕੀਤੀ ਹੈ।
ਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਮੇਜ ਕੌਰ ਵਾ।
ਬੇਟੇ ਤੁਹਾਡੇ ਨਾਲ ਕੀ ਹੋਇਆ ਸੀ ਸਾਰਾ?
ਵਿਨੋਦ ਕੁਮਾਰ ਉਹ ਗਿਆ ਸੀ, ਉਹਨਾਂ ਦੇ ਵਿਆਹ ਸੀ, ਕਹਿੰਦਾ ਮੈਂ ਮੰਮੀ ਚੱਲਿਆ ਉਹਨਾਂ ਦੇ ਖਾਣ ਪੀਣ। ਮੈਂ ਕਿਹਾ ਨਾ ਜਾਈਂ ਰਾਜੂ, ਬੰਦੇ ਬਹੁਤ ਸਲਾਉਂਦੇ ਆ, ਤੈਨੂੰ ਕੁੱਟ ਕੁੱਟ ਉਹਨਾਂ ਨੇ ਮਾਰ ਦੇਣਾ, ਝੂਠੇ ਇਲਜ਼ਾਮ ਲਾ ਦੇਣੇ ਤੇਰੇ ਤੇ, ਸਾਡੇ ਘਰ ਲੁੱਟਣ ਮਾਰਨ ਆ ਗਿਆ। ਉਹਨਾਂ ਨੇ ਕੁੱਟ ਕੁੱਟ ਮਾਰ ਦਿੱਤਾ ਆ।
ਕਿਹਨਾਂ ਨੇ ਮਾਰਿਆ?
ਜਿਨ੍ਹਾਂ ਦੇ ਘਰੇ ਗਿਆ ਸੀ।
ਉਹ ਕਿੱਥੇ ਗਿਆ ਸੀ ਅੱਜ, ਇਹਨਾਂ ਦੇ ਘਰ ਗਿਆ ਸੀ?
ਆਏ ਸਾਡੇ ਗੁਆਂਢ ਵਾ ਪਰੇ ਲਾਗੇ।
ਕੀ ਨਾਮ ਆ ਉਹਨਾਂ ਦਾ?
ਨਾ ਉਹਨਾਂ ਦਾ ਮੁੰਡੇ ਦਾ ਨਾਂ, ਇੱਕ ਦਾ ਨਾਂ ਪਤਾ ਨਹੀਂ, ਮੈਨੂੰ ਚੇਤਾ ਭੁੱਲ ਗਿਆ। ਉਹਦੀ ਮਾਂ ਨਾਂ ਗੋਗੀ ਸੀ, ਪਿਓ ਦਾ ਮੰਗੀ ਸੀ।
ਅੱਛਾ ਜੀ।
ਹਾਏ, ਉਹਨਾਂ ਨੇ ਕਹਿਤਾ ਚੋਰੀ ਕਰਨ ਆ ਗਿਆ ਸਾਡੇ ਘਰ। ਉਹਦੇ ਚਾਅ ਨਾਲ ਗਿਆ ਸੀ, ਮੈਂ ਪਾਰਟੀ ਲੈ ਕੇ ਆਵਾਂ, ਚਾਅ ਨਾਲ ਉਹਨਾਂ ਦੇ ਘਰੇ ਗਿਆ ਭੰਗੜਾ ਪਾਉਣ। ਮੈਂ ਕਿਹਾ ਨਾ ਜਾਈਂ।
ਅੱਛਾ ਜੀ।
ਹਾਏ ਰੱਬਾ।
ਇਹ ਉਹ ਤੁਹਾਡੇ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਵੱਲੋਂ ਕੁੱਟਮਾਰ ਹੋਈ ਆ?
ਨਹੀਂ, ਉਹਨਾਂ ਦੇ ਪ੍ਰਾਹੁਣੇ ਆਏ ਹੋਏ ਸੀ ਬਹੁਤ।
ਅੱਛਾ।
ਉਹਨਾਂ ਨੇ ਕੁੱਟਿਆ ਮਾਰਿਆ, ਕੁੱਟ ਲਿਆ ਜ਼ਿਆਦਾ। ਮੁੜ ਕੇ ਸਾਨੂੰ ਉਹਨਾਂ ਨੇ ਸੱਦਿਆ ਵੀ ਨਹੀਂ ਵੀ ਸਾਡੇ ਘਰ ਆਵੋ ਤੁਸੀਂ।
ਅੱਛਾ ਜੀ।
ਦੇਖੋ ਆਣ ਕੇ ਤੁਹਾਡਾ ਮੁੰਡਾ ਸਾਡੇ ਘਰ ਆ ਗਿਆ।
ਅੱਛਾ।
ਸਾਨੂੰ ਮੁੜ ਕੇ ਦਿਨ ਚੜ੍ਹੇ ਪਤਾ ਲੱਗਾ ਵੀ ਕੁੱਟ ਕੇ ਜੇ ਚੌਂਕੀ ਲੈ ਕੇ ਵੀ ਚੌਂਕੀ ਚਲ ਗਿਆ ਵਾ।
ਤੇ ਚੌਂਕੀ ਵਿੱਚ ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ ਜੀ ਤੁਹਾਡੇ ਮੁੰਡੇ ਦੀ ਮੌਤ ਹੋ ਗਈ?
ਮੈਨੂੰ ਕਿਸੇ ਗਵਾਂਢ ਨੇ ਦੱਸਿਆ, ਕਹਿੰਦੀ ਰਾਤ ਤੇਰੇ ਮੁੰਡੇ ਨੂੰ ਮਾਰ ਸਿੱਟਣਾ ਸੀ। ਮੈਂ ਕਿਹਾ ਮੈਨੂੰ ਫੋਨ ਹੀ ਕਰ ਦਿੰਦੇ ਜਾਂ ਇਹ ਦੱਸ ਦਿੰਦੇ ਸਾਨੂੰ।
ਅੱਛਾ ਜੀ।
ਫਿਰ ਮੈਂ ਚੌਂਕੀ ਗਈ, ਉੱਥੇ ਵਸਾਉਣਾ ਬੈਠਾ ਹੀ ਚੰਗਾ ਭਲਾ, ਮੇਰੇ ਨਾਲ ਬੋਲਿਆ ਨਹੀਂ, ਗੱਲਾਂ ਨਹੀਂ ਕੀਤੀਆਂ। ਮੈਂ ਬੁਲਾਵਾਂ, ਰਾਜੂ ਕੀ ਹੋਇਆ ਪੁੱਤ ਤੇਰੇ ਨਾਲ?
ਅੱਛਾ।
ਬੋਲਦਾ ਨਹੀਂ ਸੀ, ਚੁੱਪ ਕਰਕੇ ਬੈਠਾ, ਕੋਈ ਬੋਲ ਨਹੀਂ ਹੁੰਦਾ ਸੀ, ਖਣੀ ਦਾ ਨਹੀਂ ਬੋਲਿਆ ਨਹੀਂ ਤੇ ਮੇਰੇ ਨਾਲ ਗੱਲਾਂ ਬਹੁਤ ਕਰਦਾ ਹੁੰਦਾ ਸੀ।
ਕੀ ਕੁੱਟਮਾਰ ਜ਼ਿਆਦਾ ਹੋਈ ਸੀ?
ਪਤਾ ਨਹੀਂ ਹੁਣ ਕੁੱਟਿਆ ਤਾਂ ਮਰਿਆ ਵਾ, ਨਹੀਂ ਤਾਂ ਕਦੇ ਇੰਨੀ ਕੁੱਟ ਪੈਂਦੀ ਸੀ, ਕਦੇ ਨਹੀਂ ਸੀ ਤਾਂ ਨਾ ਹੋਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਕੰਮ ਮੈਂ ਘਰਾਂ ਦੇ ਕੰਮ ਏਦਾਂ ਖੁੱਲ੍ਹੇ ਕਰਦੀ ਹਾਂ।
ਅੱਛਾ।
ਹਾਏ ਰੱਬਾ।
ਕਿਉਂ ਤੁਹਾਡਾ ਆਰੋਪ ਇਹ ਆ ਜੀ ਪਿੰਡ ਵਿੱਚ ਜਿਹੜੇ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀ, ਉਹਨਾਂ ਵੱਲੋਂ ਕੁੱਟਮਾਰ ਕੀਤੀ ਹੈ?
ਹਾਂ, ਉਹਨਾਂ ਨੇ ਕੀਤੀ, ਹੁਣ ਨਹੀਂ ਕਿਸੇ ਨੇ ਕੀਤੀ। ਪੁਲਿਸ ਵਾਲੇ ਦੇ ਵਿਚਾਰੇ ਬਚਾ ਕੇ ਕਹਿੰਦੇ ਇੱਥੇ ਲੈ ਆਉਂਦੇ, ਦਾਖਲ ਕਰਾ ਦਿੰਦੇ ਅਸੀਂ ਨੂੰ।
ਅੱਛਾ ਜੀ।
ਉਹਨਾਂ ਨੇ ਨਹੀਂ ਹੱਥ ਲਾਇਆ ਵਿਚਾਰਿਆਂ ਨੇ ਕਿਸੇ ਨੇ ਵੀ।
ਅੱਛਾ।
ਉਹ ਤਾਂ ਵਿਚਾਰੇ ਚੱਕ ਕੇ ਲਿਆਏ ਇੱਥੇ, ਮਾਤਾ ਤੇਰਾ ਪੁੱਤ ਬਚ ਜੂ, ਅਸੀਂ ਦਾਖਲ ਕਰਾ ਦਿੰਦੇ। ਮੈਂ ਕਿਹਾ ਦਾਖਲ ਕਰਾ ਦਿਓ ਭਾਜੀ ਤੁਸੀਂ ਨੂੰ। ਮੈਂ ਕੱਪੜੇ ਅੱਜ ਲੈ ਕੇ ਆਉਣਾ ਸੀ ਇਹਦੇ, ਉਹ ਮੈਨੂੰ ਸਵੇਰੇ 5 ਵਜੇ ਸੁੱਝ ਗਈ।
ਨਹੀਂ, ਜਦੋਂ ਤੁਸੀਂ ਉਹਨਾਂ ਥਾਣੇ ਵਿੱਚ ਜਾ ਰਹੇ, ਸਦਰ ਥਾਣੇ ਜਾ ਕੇ ਮਿਲੇ, ਬੱਚਾ ਤੁਹਾਡਾ ਸਹੀ ਸੀਗਾ ਉਦੋਂ?
ਸਹੀ ਉਦੋਂ ਬੈਠਾ ਠੀਕ ਸੀ, ਉਹਦਾ ਬੋਲ ਨਹੀਂ ਸੀ ਹੁੰਦਾ ਉਤੋਂ।
ਅੱਛਾ।
ਬੋਲ ਨਹੀਂ ਸੀ ਹੁੰਦਾ, ਨੀਵੀਂ ਪਾ ਕੇ ਬੈਠਾ ਸੀ।
ਕੀ ਪੁਲਿਸ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਪੁਲਿਸ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ? ਤੁਹਾਡੇ ਬੱਚੇ ਦੀ ਮੌਤ ਹੋ ਗਈ ਆ।
ਉਹ ਮੈਨੂੰ ਪਤਾ ਇੱਥੇ ਲਿਆਂਦਾ ਵਾ, ਇੱਥੇ ਕਹਿੰਦੇ ਮੁੱਕ ਗਿਆ ਵਾ।
ਕਿਸ ਤਰ੍ਹਾਂ ਦੀ ਗੁਆਂਢੀਆਂ ਦੀ ਕਾਰਵਾਈ ਦੀ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਇਹ ਹੁਣ ਭਾਜੀ ਤੁਸੀਂ ਹਾਂ, ਉਹਨਾਂ ਤੇ ਹੁਣ ਕਾਰਵਾਈ ਪੁੱਛੋ ਕਿੱਦਾਂ ਮਾਰਿਆ, ਕਾਹਤੋਂ ਮਾਰਿਆ।
ਜਿਨ੍ਹਾਂ ਨੇ ਬੱਚਾ ਤੁਹਾਡਾ ਮਾਰਿਆ।
ਜੇ ਕੋਈ ਚੀਜ਼ ਚੱਕੀ ਆ ਤੁਹਾਡੀ, ਤੁਸੀਂ ਫੇਰ ਮਾਰ ਸਕਦੇ, ਸਾਨੂੰ ਦੱਸ ਦਿੰਦੇ ਆ ਕੇ, ਪੁਲਿਸ ਨੂੰ ਦੱਸਦੇ ਆ ਕੇ, ਸਾਨੂੰ ਦੱਸੋ ਆਣ ਕੇ ਤੁਹਾਡਾ ਬੱਚਿਆਂ ਬਾਅਦ ਘਰੇ ਆ ਕੇ ਕੁੱਟਿਆ ਮਾਰਿਆ ਬਹੁਤ।
ਸਰ ਜੀ ਸਾਹਿਬ ਜਿਹੜਾ
ਸਰ, ਅੱਜ ਇੱਕ ਆਪਣੇ ਕਸਟੋਡੀਅਲ ਡੈਥ ਹੋਈ ਹੈ ਸਦਰ ਥਾਣੇ ਦੇ ਵਿੱਚ, ਕੋਈ ਆਰੋਪੀ ਸੀਗਾ ਐਨਡੀਪੀਐਸ ਦਾ, ਉਹ ਕੀ ਮਾਮਲਾ ਜੀ ਹੈ?
ਇੱਕ ਸਦਰ kapurthala ਪੁਲਿਸ ਸਟੇਸ਼ਨ ਵਿੱਚ 30 ਤਰੀਕ ਨੂੰ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਵਿਨੋਦ ਕੁਮਾਰ ਕੋਲੋਂ 5.8 ਗ੍ਰਾਮ ਹੈਰੋਇਨ ਤੇ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸਨ। ਇਹਨੂੰ 31 ਤਰੀਕ ਨੂੰ ਇਹਦਾ ਮੈਡੀਕਲ ਕਰਾਇਆ ਜਾਂਦਾ ਹੈ ਤੇ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ ਜਾਂਦਾ ਹੈ। ਪੇਸ਼ ਕਰਨ ਤੋਂ ਬਾਅਦ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਂਦਾ ਹੈ ਤੇ ਇਹਨੂੰ ਅੱਜ 1 ਤਰੀਕ ਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਨਾ ਸੀ, ਪਰ ਅੱਜ ਸਵੇਰ ਦੀ ਅਰਲੀ ਮਾਰਨਿੰਗ ਦੇ ਆਸ ਵਿੱਚ ਇਹਦੀ ਡੈਥ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਲੈ ਕੇ ਆਂਦਾ ਜਾਂਦਾ ਹੈ ਤੇ ਇਸ ਦੀ ਇੰਟੀਮੇਸ਼ਨ ਸੀਜੀਐਮ ਸਾਹਿਬ ਦੇ ਕੋਲ ਦਿੱਤੀ ਜਾਂਦੀ ਹੈ। ਆਫਟਰ that ਇਹਦੀ ਇੱਕ ਜਿਹੜਾ ਕਿ ਪ੍ਰੋਸੈਸ ਹੈ, ਜਦੋਂ ਵੀ ਕੋਈ ਕਸਟੋਡੀਅਲ ਡੈਥ ਹੁੰਦੀ ਹੈ ਤਾਂ ਇਹਦਾ ਪੋਸਟਮਾਰਟਮ ਹੈ, ਇਹ ਜੁਡੀਸ਼ਰੀ ਇੱਕ ਜੱਜ ਸਾਹਿਬ ਦੇ ਅੰਡਰ ਹੀ ਹੁੰਦਾ ਹੈ। ਤਾਂ ਜੱਜ ਸਾਹਿਬ ਦੀ ਇੱਕ ਬੋਰਡ ਬਣਿਆ ਹੈ, ਜਿਹਦੇ ਵਿੱਚ ਡਾਕਟਰਸ ਦਾ ਇੱਕ ਬੋਰਡ ਹੈ ਜਿਹੜਾ ਜੱਜ ਸਾਹਿਬ ਦੀ ਨਿਗਰਾਨੀ ਹੇਠ ਇਹਦਾ ਪੋਸਟਮਾਰਟਮ ਕਰ ਰਿਹਾ ਤੇ ਅਗਲੀ ਇਨਕੁਆਇਰੀ ਉਹਨਾਂ ਦੇ ਵੱਲੋਂ ਹੀ ਕੀਤੀ ਜਾਵੇਗੀ।
ਡਿਪਟੀ ਸਾਹਿਬ, ਜਿਹੜੀ ਕਹਿੰਦੇ ਇਹ ਜਿਹੜਾ ਆਰੋਪੀ ਸੀਗਾ, ਇਹ ਥਾਣੇ ਕਿਸ ਤਰ੍ਹਾਂ ਨਾਲ ਪਹੁੰਚਿਆ? ਇਹ ਥਾਣੇ ਕਿਸ ਤਰ੍ਹਾਂ ਇਹ ਪਹੁੰਚਿਆ? ਇਹ ਮਾਮਲੇ 'ਚ ਫੜਿਆ ਗਿਆ ਸੀਗਾ ਜਾਂ ਕੋਈ?
ਨਹੀਂ, ਇਹਦੇ ਕੋਲੋਂ ਜੀ ਰਿਕਵਰੀ ਹੋਈ ਹੈ, ਐਨਡੀਪੀਐਸ ਦੇ ਤੇ ਪਰਚਾ ਦਰਜ ਹੈਗਾ। ਉਹਦੇ ਤੋਂ ਬਾਅਦ ਇਹ ਸਾਡੇ ਕੋਲ ਰਿਮਾਂਡ ਤੇ ਰਿਹਾ, ਇਹਦਾ ਮੈਡੀਕਲ ਵੀ ਹੋਇਆ, ਇਹਨੂੰ ਜੱਜ ਸਾਹਿਬ ਦੇ ਅਸੀਂ ਪੇਸ਼ ਕੀਤਾ ਤੇ ਇਹਦਾ ਇੱਕ ਦਿਨ ਦਾ ਰਿਮਾਂਡ ਸੀਗਾ।
ਸਰ
ਹਾਂਜੀ।
ਸਰ, ਤਬੀਅਤ ਖਰਾਬ ਸੀ ਇਹਦੀ ਕਿ ਵੈਸੇ ਹੀ ਠੀਕ ਸੀਗਾ ਜਦੋਂ ਲੈ ਕੇ ਆਏ ਇਹਨੂੰ?
ਨਹੀਂ, ਜਦੋਂ ਕੱਲ੍ਹ ਇਹਦਾ ਮੈਡੀਕਲ ਹੋਇਆ, ਮੈਡੀਕਲ 'ਚ ਤਾਂ ਕੋਈ ਇੰਜਰੀ ਜਾਂ ਉੱਦਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਬਾਕੀ ਹੁਣ ਪੋਸਟਮਾਰਟਮ ਚੱਲ ਰਿਹਾ ਤੇ ਇਹ ਜੱਜ ਸਾਹਿਬ ਹੀ ਜਾਂ ਡਾਕਟਰ ਹੀ ਆਪਾਂ ਨੂੰ ਕਲੀਅਰ ਕਰ ਪਾਉਣਗੇ।
ਉਹਦੀ ਸਰ ਮਾਂ ਦਾ ਆਰੋਪ ਆ ਕਿ ਰਿਮਾਂਡ ਵਿੱਚ ਪ੍ਰੋਗਰਾਮ ਸੀ, ਕਿਸੇ ਦਾ ਫੰਕਸ਼ਨ ਸੀਗਾ, ਇਹ ਉੱਥੇ ਖਾਣ ਪੀਣ ਚਲਾ ਗਿਆ ਤੇ ਉਸ ਜਿਹੜਾ ਪਰਿਵਾਰ ਸੀ ਉਹਨਾਂ ਵੱਲੋਂ ਕੁੱਟਮਾਰ ਬਹੁਤ ਕੀਤੀ ਗਈ। ਜਿਹਦੇ ਕਰਕੇ
ਇੱਦਾਂ ਦੀ ਕੋਈ ਗੱਲਬਾਤ ਹਜੇ ਤੱਕ ਸਾਹਮਣੇ ਨਹੀਂ ਆਈ ਜੀ। ਬਾਕੀ ਜੇ ਇੱਦਾਂ ਦੀ ਕੋਈ ਗੱਲਬਾਤ ਹੋਊਗੀ ਤਾਂ ਉਹ ਪੋਸਟਮਾਰਟਮ ਸਾਹਮਣੇ ਆਈ ਜਾਵੇਗੀ।
ਜਿਹੜੀ ਸਾਨੂੰ ਉਹਨਾਂ ਨੇ ਬਿਆਨ ਦਿੱਤੇ ਮੀਡੀਆ 'ਚ, ਉਹਦੀ ਮਾਂ ਨੇ ਇਹ ਕਿਹਾ ਜੀ ਪੁਲਿਸ 'ਤੇ ਆਰੋਪ ਨਹੀਂ ਲਾਏ, ਉਹਨਾਂ ਨੇ ਇਹ ਆਰੋਪ ਲਾਏ ਆ ਕਿ ਗੁਆਂਢੀਆਂ ਨੇ ਜਿਹੜਾ ਇਹਨਾਂ ਕੁੱਟਮਾਰ ਕੀਤੀ ਆ ਬਹੁਤ ਜ਼ਿਆਦਾ, ਉਹਨਾਂ ਦਾ ਪ੍ਰਾਹੁਣੇ ਆਏ ਸੀ, ਉਹਨਾਂ ਕੁੱਟਮਾਰ ਚਾਚੇ ਸਾਡਾ ਬੱਚਾ ਜਿਹੜਾ ਮਰਿਆ। ਸਵੇਰੇ ਉਹ ਸਹੀ ਸੀਗਾ ਪਰ ਬੋਲ ਨਹੀਂ ਪਾ ਰਿਹਾ ਸੀਗਾ, ਇਹ ਆਰੋਪ ਲਾ ਰਹੇ ਆ।
ਪੋਸਟਮਾਰਟਮ 'ਚ ਕਲੀਅਰ ਹੋ ਜਾਊਗਾ ਜੀ।
ਕਾਰਵਾਈ ਬਣੂਗੀ ਜੀ, ਜਿਹੜੇ ਮੰਨ ਲਓ ਆਰੋਪੀ ਜਿਹਨਾਂ ਵੱਲੋਂ ਕੁੱਟਮਾਰ ਕੀਤੀ ਗਈ?
ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਊਗੀ ਤਾਂ ਜ਼ਰੂਰ ਕਾਰਵਾਈ ਕੀਤੀ ਜਾਵੇਗੀ।